ਵਧੀਆ ਮੀਟਿੰਗਾਂ ਚੱਲ ਰਹੀਆਂ, ਲੋਕਾਂ ਦਾ ਪਿਆਰ ਹੈ ਜਿਹੜਾ ਇੰਨਾ ਭਰਵਾਂ ਹੁੰਗਾਰਾ, ਜਿਹੜਾ ਇਹਨਾਂ ਦਾ ਪਿਆਰ ਹੈ, ਇਹਨਾਂ ਦੀ ਦੇਣ ਨਹੀਂ ਦੇ ਸਕਦੇ, ਕਿਉਂਕਿ ਪਹਿਲਾਂ ਕੌਂਸਲਰ ਜਿਤਾਇਆ ਲੋਕਾਂ ਨੇ ਪਿਆਰ ਕਰਕੇ, ਫਿਰ ਸਾਰੇ ਸ਼ਹਿਰ ਨੇ ਮੇਅਰ ਬਣਾਤਾ।
ਫਿਰ ਐਮਐਲਏ ਵੀ ਬਣਾਵਾਂਗੇ।
ਅੱਜ
ਨੀਚੇ ਕਰ ਲੈ ਯਾਰ ਇਹਨੂੰ, ਟਿੰਗੀ ਸਾਹਿਬ ਕੇ ਨੀਚੇ ਕਰੇਗਾ ਮਾਈਕ।
ਅੱਜ ਕਾਰ ਬਾਜ਼ਾਰ ਵਾਲਿਆਂ ਨੇ, ਐਸੋਸੀਏਸ਼ਨ ਨੇ ਮੈਨੂੰ ਉਰੇ ਸਨਮਾਨਿਤ ਕਰ ਰਹੇ ਹੈ।
ਫੋਟੋ ਮਾਰਦੇ ਨਾ।
ਮੈਂ ਇਹਨਾਂ ਦਾ ਦਿਲੋਂ ਧੰਨਵਾਦੀ ਹਾਂ, ਕਿਉਂਕਿ ਮੇਅਰ ਮੂਰ ਤਾਂ ਇਹਨਾਂ ਨੇ ਬਣਾਇਆ, ਮੈਂ ਥੋੜ੍ਹਾ ਬਣਿਆ। ਲੋਕੀ ਤਾਂ ਪੈਸੇ ਨਾਲ ਬਣੇ, ਮੈਂ ਫ੍ਰੀ 'ਚ ਮੇਅਰ ਬਣਿਆ ਮੈਂ। ਕੌਂਸਲਰ ਵੀ ਫ੍ਰੀ 'ਚ
ਮਿਹਨਤ ਹੈ ਜੀ, ਤੁਹਾਡੀ ਮਿਹਨਤ।
ਗੋਗੀਆ ਜੀ, ਵਿਕਾਸ ਦੇ ਕਿਹੜੇ ਕਾਰਜ ਰਹਿਣਗੇ ਤੁਹਾਡੇ ਪਟਿਆਲੇ ਦੇ ਨਿਕਲ?
ਵਿਕਾਸ ਦੇ ਜਿਹੜੇ ਅੱਜ ਜਿਹੜੀ ਮੀਟਿੰਗ ਹੋਈ ਹੈ ਮੇਰੀ, ਅੱਜ ਦੀ ਮੀਟਿੰਗ ਦੇ ਵਿੱਚ ਜਿਹੜਾ ਤਾਂ ਇੱਕ ਤਾਂ ਪਹਿਲਾਂ ਪੈਚ ਵਰਕ ਦਾ ਕੰਮ ਹੈ, ਇੱਕ ਲਾਈਟਾਂ ਦਾ ਕੰਮ ਹੈ, ਸਟਰੀਟ ਲਾਈਟ ਜਿਹੜੀ 3-3, 4-4 ਘੰਟੇ ਫਾਲਤੂ ਜਗਦੀ ਰਹਿੰਦੀ ਹੈ ਜਾਂ ਕਿਤੇ ਜਗਦੀ ਹੀ ਨਹੀਂ ਹੈਗੀ, ਉਹਨਾਂ ਦੀ ਪ੍ਰਾਇਓਰਟੀ ਹੈ। ਔਰ ਜਿਹੜੇ ਪਾਰਕਾਂ ਦਾ ਪ੍ਰੋਗਰਾਮ ਹੈਗਾ, ਪਾਰਕਾਂ ਦੇ ਵਿੱਚ ਕੋਈ ਵੇਸਟੇਜ ਪਈ ਹੈ, ਕੋਈ ਲਿਫਾਫੇ ਪਏ ਹੈ, ਕੋਈ ਮਲਬੇ ਪਏ ਹੈ, ਉਹਨਾਂ ਦੇ ਵਾਸਤੇ ਅੱਜ ਬਾਗਬਾਨੀ ਦੇ ਅਫਸਰਾਂ ਨਾਲ ਮੀਟਿੰਗ ਕੀਤੀ ਗਈ ਅੱਜ। ਉਸ ਤੋਂ ਇਲਾਵਾ ਜਿਹੜਾ ਹੈਗਾ ਡਾਕਟਰ ਟੀਮ ਨਾਲ, ਸੈਨੇਟਰੀ ਇੰਸਪੈਕਟਰ ਨਾਲ, ਕਿਉਂਕਿ ਕੂੜੇ ਦੇ ਢੇਰ ਕਈ ਜਗ੍ਹਾ ਤੇ ਐਂ ਵੀ ਮਹੀਨਾ ਮਹੀਨਾ, 2-2, 3-3 ਮਹੀਨੇ ਹੋ ਗਏ ਉਹ ਪਏ ਹੈਗੇ, ਕੋਈ ਧਿਆਨ ਨਹੀਂ ਕਰ ਰਿਹਾ। ਉਹਦੇ ਵਾਸਤੇ ਅੱਜ ਸਟ੍ਰਿਕਟਲੀ ਨੋਟਿਸ ਕਰਿਆ ਵੀ 2-4 ਦਿਨ ਦੇ ਵਿੱਚ ਜਿਹੜੇ ਕੰਮ ਹੈਗੇ ਮਹੱਲੇ ਵਾਈਜ਼, ਇੱਕ ਇੱਕ ਵਾਰਡ ਕਰਕੇ ਸਾਰੇ ਕੰਮ ਸ਼ੁਰੂ ਹੋਣਗੇ ਔਰ ਮੈਂ ਆਪ ਇਸ ਦੇ ਦੌਰੇ ਤੇ ਰਹਾਂਗਾ।
ਗੋਗੀਆ ਸਾਹਿਬ, ਲਗਾਤਾਰ ਪਟਿਆਲਾ ਦੇ ਵਿੱਚ ਸੀਵਰੇਜ ਦੀ ਤੇ ਸਟਰੀਟ ਲਾਈਟ ਦੀ ਤੁਸੀਂ ਗੱਲ ਕਰੀਏ, ਬੜੀ ਸਮੱਸਿਆਵਾਂ ਆ ਰਹੀਆਂ। ਕਈ ਬਾਜ਼ਾਰਾਂ 'ਚ, ਕਈ ਇਲਾਕੇ 'ਚ ਸਟਰੀਟ ਲਾਈਟਾਂ ਨਹੀਂ ਚੱਲ ਰਹੇ, 6-6, 7-7 ਮਹੀਨੇ ਤੋਂ ਉੱਪਰ ਹੋ ਗਏ ਜੀ।
ਭਾਜੀ, ਵੈਸੇ ਤਾਂ ਮੇਰੇ ਖਿਆਲ ਕਾਂਗਰਸ ਦੀ ਸਰਕਾਰ ਤੋਂ ਬਾਅਦ 1.5 ਸਾਲ ਦਾ ਸਰਕਾਰ ਖਤਮ ਹੋਈ ਨੂੰ ਵੀ ਹੋ ਗਿਆ। ਹਾਂਜੀ। ਕਿਉਂਕਿ ਕਾਰਪੋਰੇਸ਼ਨ 'ਚ ਕੋਈ ਮਾਈ ਬਾਪ ਹੀ ਨਹੀਂ ਸੀਗਾ, ਕੋਈ ਜ਼ਿੰਮੇਵਾਰ ਬੰਦਾ ਹੀ ਨਹੀਂ ਸੀਗਾ। ਹੁਣ ਅਸੀਂ ਬੈਠੇ ਹਾਂ, 3-4 ਦਿਨ ਹੋਏ ਆ, ਅੱਜ ਤੋਂ ਕੰਮ ਸ਼ੁਰੂ ਕਰਤਾ। ਅਗਲੇ ਹਫਤੇ 'ਚ ਮੈਸੇਜ ਵਧੀਆ ਆਊਗਾ। ਜੇ ਮੈਸੇਜ ਵਧੀਆ ਨਹੀਂ ਆਊਗਾ, ਫਿਰ ਤੁਸੀਂ ਮੇਰੇ ਦੁਆਲੇ ਹੋਣ ਨੂੰ ਤਿਆਰ ਰਹੀਓ, ਕੋਈ ਦਿੱਕਤ ਨਹੀਂ।
ਅਸੀਂ ਤਾਂ ਤੁਹਾਡੇ ਦੁਆਲੇ ਹਾਂ, ਤੁਸੀਂ ਸਾਨੂੰ ਬੁਲਾ ਕੇ ਦੱਸਿਆ ਕਿ ਵੀ ਕਰਿਆ ਕਰੋ ਜੀ ਇਹ ਪ੍ਰੋਗਰਾਮ ਕੰਮ ਕਰ।
ਗੋਗੀਆ ਜੀ, ਪਟਿਆਲਾ ਵਾਸੀਆਂ ਨੂੰ ਕੀ ਕਹਿਣਾ ਚਾਹੋਗੇ ਆਪਣੇ ਵੱਲੋਂ?
ਪਟਿਆਲਾ ਵਾਸੀਆਂ ਨੂੰ ਚਾਹੁੰਦੇ, ਪਟਿਆਲਾ ਵਾਸੀਆਂ ਦਾ ਵੀ ਸਾਥ ਚਾਹੀਦਾ, ਕਿਉਂਕਿ ਜਿਹੜਾ ਕੂੜਾ ਹੈਗਾ, ਸੁੱਕਾ ਗਿੱਲਾ ਜਿਹੜਾ ਹੈਗਾ, ਉਹਨੂੰ ਅਲੱਗਾ ਕਰੋ, ਪਲਾਸਟਿਕ ਦੇ ਜਿਹੜੇ ਲਿਫਾਫੇ ਯੂਜ਼ ਨਾ ਕਰੋ। ਜਿਹੜੀ ਚੀਜ਼, ਕਿਉਂਕਿ ਸ਼ਹਿਰ ਵਾਸੀਆਂ ਤੋਂ ਬਗੈਰ ਕੰਮ ਨਹੀਂ ਚੱਲਣਾ ਹੈਗਾ। ਕਈ ਡਿਊਟੀਆਂ ਸ਼ਹਿਰ ਵਾਸੀਆਂ ਦੀਆਂ ਹੈਗੀਆਂ, ਸ਼ਹਿਰ ਵਾਸੀਆਂ ਦੇ ਸਾਥ ਦੀ ਜ਼ਰੂਰਤ ਹੈ, ਉਹਨਾਂ ਦਾ ਸਾਥ ਜ਼ਰੂਰੀ ਹੈ। ਜੋ ਕਾਰਪੋਰੇਸ਼ਨ ਦੀ ਡਿਊਟੀ ਹੈ, ਕਾਰਪੋਰੇਸ਼ਨ ਆਪਣੀ ਡਿਊਟੀ ਪੂਰੀ ਕਰੇਗੀ। ਜੋ ਸ਼ਹਿਰ ਵਾਸੀਆਂ ਦੀ ਡਿਊਟੀ ਕਰਨੀ ਹੈ, ਉਹ ਵੀ ਪੂਰੀ ਕਰਨ, ਉਹ ਵੀ ਸਾਡਾ ਸਾਥ ਦੇਣ। ਮੈਂ ਉਹਨਾਂ ਦਾ ਵੀ ਧੰਨਵਾਦ ਕਰਾਂਗਾ ਵੀ ਆਪਾਂ ਰਲ ਕੇ ਹੀ ਕੰਮ ਕਰਨਾ।
ਸ਼੍ਰੀ ਕੁੰਦਨ ਗੋਗੀਆ ਜਿੰਦਾਬਾਦ! ਕੁੰਦਨ ਗੋਗੀਆ
ਜਿੰਦਾਬਾਦ! ਕਾਰ ਬਾਜ਼ਾਰ ਐਸੋਸੀਏਸ਼ਨ।
ਵਿਪਨ ਜੀ, ਅੱਜ ਮੀਟਿੰਗ ਕਰਾਈ ਗਈ ਹੈ ਗੋਗੀਆ ਸਾਹਿਬ ਦੀ, ਕੀ ਕਹਿਣਾ ਚਾਹੁੰਦੇ ਹੋ?
ਸਰ, ਅਸੀਂ ਇਹਨਾਂ ਦਾ ਤਹਿ ਦਿਲੋਂ ਉਰੇ ਆਏ ਤੇ ਧੰਨਵਾਦੀ ਹਾਂ। ਇਹਨਾਂ ਦੇ ਬਹੁਤ ਮਿਹਨਤ ਗੱਲ ਕਰੀ ਇਸ ਮੁਕਾਮ ਤੱਕ ਪਹੁੰਚਣ ਵਾਸਤੇ। ਇਹ ਅੱਗੇ ਵੀ ਸਾਨੂੰ ਸਹਿਯੋਗ ਦਿੰਦੇ ਰਹੇ ਸੀਗੇ, ਅੱਗੇ ਵੀ ਸਾਨੂੰ ਸਹਿਯੋਗ ਦਿੰਦੇ ਰਹਿਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਬੇਨਤੀ ਹੋਰ ਹੈ ਮੇਰੀ।
ਇੱਕ ਮਿੰਟ।
ਕਰੋ ਰਿਕਾਰਡਿੰਗ।
ਸ਼ਹਿਰ ਦੀ ਪਬਲਿਕ ਨੂੰ, ਸ਼ਹਿਰ ਵਾਸੀਆਂ ਨੂੰ, ਜਿਨ੍ਹਾਂ ਦੇ ਕਾਰਪੋਰੇਸ਼ਨ ਦੇ ਬਕਾਇਆ ਰਹਿੰਦਾ ਹੈਗਾ, ਕਈਆਂ ਦੇ ਕੋਲ ਕਾਰਪੋਰੇਸ਼ਨ ਦੀਆਂ ਜਗ੍ਹਾਵਾਂ ਹੈਗੀਆਂ, ਉਹਨਾਂ ਨੂੰ ਬੇਨਤੀ ਹੈ ਵੀ ਕਾਰਪੋਰੇਸ਼ਨ ਦੇ ਜਿਹੜਾ ਕਿਰਾਇਆ ਬਣਦਾ ਹੈ, ਉਹ ਕਿਰਾਇਆ ਟਾਈਮ ਟੂ ਟਾਈਮ ਦਿਓ। ਰੇਹੜੀਆਂ ਵਾਲੇ ਜਿਹੜੇ ਵੈਂਡਿੰਗ ਵਾਲੇ ਹੈਗੇ, ਉਹਨਾਂ ਨੂੰ ਵੀ ਬੇਨਤੀ ਹੈ ਕਿ ਬਜਾਏ ਤੁਸੀਂ ਤੰਗ ਹੋ ਬਾਅਦ 'ਚ, ਕਿਉਂਕਿ ਇੰਸਪੈਕਟਰ ਦਾ ਲੋਭੀ ਜਾਂ ਕੋਈ ਬਲੈਕਮੇਲਰ ਤੁਹਾਨੂੰ ਤੰਗ ਕਰੇ, ਮੈਂ ਨਹੀਂ ਚਾਹੁੰਦਾ ਕੋਈ ਤੁਹਾਨੂੰ ਤੰਗ ਕਰੇ। ਇਸ ਕਰਕੇ ਤੁਹਾਡਾ ਆਪਣਾ ਫਰਜ਼ ਬਣਦਾ ਹੈ, ਜਿਹੜਾ ਬਕਾਇਆ ਰਾਸ਼ੀ ਆ ਆਪਣੇ ਆਪ ਟਾਈਮ ਟੂ ਟਾਈਮ ਜਮ੍ਹਾਂ ਕਰਾਈ ਜਾਓ। ਔਰ ਜਿਹੜੀਆਂ ਬਿਲਡਿੰਗਾਂ ਬਣ ਰਹੀਆਂ, ਕਿਸੇ ਤੋਂ ਘਬਰਾਉਣ ਦੀ ਕੋਈ ਜ਼ਰੂਰਤ ਨਹੀਂ। ਅੱਜ ਮੈਂ ਬਿਲਡਿੰਗ ਬ੍ਰਾਂਚ ਨਾਲ ਮੀਟਿੰਗ ਕਰੀ ਹੈਗੀ ਵੀ 40 ਦਿਨ ਦਾ ਟਾਈਮ ਬਾਉਂਡ ਹੈ। 40 ਦਿਨ ਦੇ ਵਿੱਚ ਕੋਈ ਤੁਹਾਨੂੰ ਆਬਜੈਕਸ਼ਨ ਹੀ ਅਗਰ ਦਾਇਰ ਹੁੰਦਾ ਹੈ, ਤਾਂ ਉਹਨੂੰ 40 ਦਿਨ ਬਾਅਦ ਨਹੀਂ ਦੱਸਣਾ। ਜੇ ਤੁਹਾਡੇ ਕੋਲ ਆਬਜੈਕਸ਼ਨ ਹੈ, ਉਹਨੂੰ ਨਾਲ ਦੀ ਨਾਲ ਫੋਨ ਕਰੋ ਵੀ ਤੇਰੇ ਡਾਕੂਮੈਂਟਸ ਰਹਿ ਗਏ। ਪਬਲਿਕ ਪਤਾ ਕੀ ਕਰਦੀ ਹੈ? ਪਬਲਿਕ ਦੇ ਆਪਣੇ ਕਾਗਜ਼ ਕਈ ਵਾਰੀ ਪੂਰੇ ਨਹੀਂ ਹੁੰਦੇ, ਅਫਸਰਾਂ ਦੇ ਦੋਸ਼ ਲਾਉਂਦੇ ਆ, ਉਹ ਵੀ ਮੈਨੇ ਸੁਣਨਾ ਨਹੀਂ ਹੈਗਾ। ਜੇ ਅਫਸਰ ਦੀ ਗਲਤੀ ਹੈ, ਅਫਸਰ ਨੂੰ ਟੋਕਾਂਗੇ। ਜੇ ਪਬਲਿਕ ਦੀ ਗਲਤੀ ਹੈ, ਪਬਲਿਕ ਨੂੰ ਆਪਣੀ ਫਾਰਮੈਲਿਟੀ ਪੂਰੀ ਕਰਨੀ ਚਾਹੀਦੀ ਹੈ ਤੇ ਬਲੈਕਮੇਲਰਾਂ ਤੋਂ ਬਚਣਾ ਚਾਹੀਦਾ ਹੈ। ਜੇ ਕੋਈ ਬਲੈਕਮੇਲਰ ਤੁਹਾਨੂੰ ਤੰਗ ਕਰਦਾ ਹੈ, ਤਾਂ ਮੇਰੇ ਨਾਲ ਡਾਇਰੈਕਟ ਤੁਸੀਂ 1 ਟੂ 1 ਮੀਟਿੰਗ ਕਰ ਸਕਦੇ ਹੋ।